Steroid ਦੋਸਤੋ, ਵੈਸੇ ਤਾਂ ਮੈਂ ਇਹ ਮੁੱਦੇ ਤੇ ਗੱਲ ਕਰਨਾ ਨਹੀਂ ਸੀ ਚਾਹੁੰਦਾ ਤੇ ਪਰ ਹੁਣ ਥੋੜ੍ਹੇ ਕੁ ਟਾਈਮ ਤੋਂ ਨਾ ਬਹੁਤ ਜ਼ਿਆਦਾ ਚਰਚਾ ਚੱਲ ਰਹੀ ਆ Steroid, ਉਹ ਕਰਦਾ, ਉਹ ਕਰ, ਉਹ ਕਹਿੰਦਾ ਮੈਂ ਨੈਚੁਰਲ ਆ, ਕੋਈ ਕਰਦਾ ਕੀ ਰਹਿੰਦਾ। ਤੇ ਅੱਜ ਦੋਸਤੋ ਵੈਸੇ ਤੁਸੀਂ ਥੰਬਲ ਪਿਕ ਦੇਖ ਹੀ ਲਿਆ ਹੋਣਾਗਾ, ਅੱਜ ਮੈਂ ਆਪਣੀ ਸੱਚਾਈ ਦੱਸਦਾ Steroid ਬਾਰੇ। Steroid ਦਾ ਮੇਰੀ ਲਾਈਫ 'ਚ ਕੀ ਰੋਲ ਸੀ, ਕਿਵੇਂ ਕੀ ਹੋਇਆ, ਤੇ ਬਹੁਤ ਇੰਟਰਵਿਊਆਂ ਤੇ ਪੋਡਕਾਸਟ ਦੇ ਵਿੱਚ ਚੱਲ ਰਿਹਾ ਹੈਗਾ ਵੀ ਉਹਦੇ ਬਾਈ ਆਹ ਨੱਪ ਕੇ ਦੇਖ ਲਓ ਦੁੱਧ ਤੇ ਡਰੋਪਸ ਨਿਕਲਣਗੇ, ਕੋਈ ਕੀ ਕਹਿੰਦਾ ਹੈਗਾ ਹਨਾ। ਤੇ ਆਹ ਪਿੱਛੇ ਜਿਹੇ ਹੈਗਾ ਤੇ ਬ੍ਰੈਸਟ ਕੈਂਸਰ ਹੋਇਆ ਵਿਆ, ਕੋਈ ਕਹਿੰਦਾ ਕਰਦਾ। ਮੈਂ ਤੁਹਾਡੇ ਸਾਰਿਆਂ ਦਾ ਅੱਜ ਨਾ ਸ਼ੱਕ ਆ, ਜਿਹੜੇ ਕੋਈ ਚਿੰਤਾ ਕੋਈ ਕਰਦਾ ਹੈਗਾ ਜਾਂ ਨਹੀਂ ਹੈਗਾ, ਮੈਂ ਸਾਰਿਆਂ ਦੇ ਦੂਰ ਕਰਨੇ ਆ ਵੀ ਕੀ ਗੱਲ ਆ, ਕੀ ਹੋਈ ਸੀ, ਕੀ ਨਾ, ਮੈਂ ਕਿੰਨਾ ਕੁ ਵਰਤਾਂ, ਕਿੰਨਾ ਕੁ ਨਹੀਂ ਵਰਤਿਆ, ਵਰਤਿਆ ਜਾਂ ਜਮੇ ਨਹੀਂ ਵਰਤਿਆ ਜਾਂ ਕੀ ਵਰਤਿਆ, ਠੀਕ ਆ। ਤੇ ਸਟਾਰਟ ਕਰਦੇ ਆ ਮੈਂ ਦੋਸਤੋ ਕਹਾਣੀ ਤੋਂ ਸਟਾਰਟ ਕਰਦਾ, ਤੁਹਾਨੂੰ ਵਧੀਆ ਤਰੀਕੇ ਨਾਲ ਸਮਝ ਆ ਜਾਊਗਾ ਵੀ ਕੀ ਮੈਂ ਕਹਿਣਾ ਚਾਹੁੰਦਾ ਹੈਗਾ। ਤੇ ਮਤਲਬ ਕਿ ਅੱਜ ਮੈਂ ਸੱਚ ਦੱਸਣਾ, ਗਰਾਊਂਡ 'ਚ ਬੈਠਾ ਹੈਗਾ, ਕੋਈ ਵੀ ਝੂਠ ਵਾਲੀ ਗੱਲ ਨਹੀਂ ਬੋਲਣੀ ਵੀ ਹਾਂ ਵੀ ਊਈਂ ਵਿਊਜ਼ ਦੇ ਮਾਰੇ ਜਾਂ ਉਵੇਂ ਕਹਿ ਤਾ। ਗਰਾਊਂਡ 'ਚ ਬੈਠਾ ਹੈਗਾ, ਬਿਲਕੁਲ ਸੱਚ ਦੱਸੂ ਤੁਹਾਨੂੰ ਸਟੋਰੀ ਵੀ ਕਿੱਦਾਂ ਕਿੱਦਾਂ ਚੱਲੀ ਹੈਗੀ ਹੈ ਨਾ Steroid ਦੀ। ਮੈਂ ਦੋਸਤੋ ਨੂੰ ਪਤਾ ਹੀ ਹੋਊ ਵੈਸੇ ਤਾਂ, ਮਤਲਬ ਕਿ ਮੈਂ ਡਰੱਗ ਦੀ ਲਾਈਫ 'ਚ ਸੀਗਾ, ਉਸ ਤੋਂ ਪਹਿਲਾਂ ਮੈਂ ਕਬੱਡੀ ਵੀ ਖੇਡਦਾ ਸੀ, ਠੀਕ ਆ। ਚਾਰ ਸਾਲ ਮੈਂ ਕਬੱਡੀ ਖੇਡੀ ਆ। ਜਦੋਂ ਮੈਂ ਕਬੱਡੀ ਸਟਾਰਟ ਕੀਤੀ ਸੀ, ਮੈਂ ਕੋਈ ਨਸ਼ਾ ਪੱਤਾ ਕੁਛ ਵੀ ਕੋਈ ਚੀਜ਼ ਨਹੀਂ ਸੀ ਕਰਦਾ, ਠੀਕ ਆ। ਤੇ ਉਦੋਂ ਪਿੰਡ ਦੇ ਮੁੰਡੇ ਖੇਡਦੇ ਹੁੰਦੇ ਸੀਗੇ ਤੇ ਮੇਰੇ ਤੋਂ ਸੀਨੀਅਰ ਸੀ, ਮੈਂ ਬਹੁਤ ਛੋਟਾ ਸੀਗਾ। ਨੇ ਜਾਂ ਕੋਈ ਵੀ ਟਰਮ ਕੋਈ ਵੀ ਇੰਜੈਕਸ਼ਨ ਲਾਉਂਦੇ ਨੇ, ਲਾਉਂਦੇ ਵੀ ਨੇ, ਲਾਉਂਦੇ ਵੀ ਨਹੀਂ ਹੋਣੇ ਹਨਾ। ਤੇ ਅਸੀਂ ਲਾਉਂਦੇ ਸੀਗੇ, ਸਾਡੇ ਪਿੰਡ ਦੀ ਟੀਮ ਲਾਉਂਦੀ ਜਾਂ ਕੋਈ ਵੀ, ਠੀਕ ਆ, ਅਸੀਂ ਲਾਉਂਦੇ ਸੀ। ਤੇ ਜਦੋਂ ਅਸੀਂ ਲਾਉਂਦੇ ਸੀਗੇ, ਉਹ ਖੇਡਦੇ ਹੁੰਦੇ ਸੀ, ਉਹ ਵੱਡੇ weight ਤੇ ਸੀ, ਮੇਰਾ ਘੱਟ weight ਸੀਗਾ ਤੇ ਮੇਰੀ ਟੀਮ ਹੈ ਨਹੀਂ ਸੀ। ਉਹ ਕਹਿੰਦੇ ਵੀ ਜੇ ਤੂੰ ਸਾਡੇ 'ਚ ਖੇਡਣਾ ਵੀ ਤੈਨੂੰ ਆਹ Steroid ਸਮਾਨ, ਪ੍ਰੋਟੀਨ ਇਹੋ ਜਿਹਾ ਸਾਰਾ ਕੁਛ ਖਾ ਲਾ ਵੀ ਤੇਰਾ weight ਵੱਧ ਜੂ, ਤੂੰ ਸਾਡੇ 'ਚ ਖੇਡਣ ਲੱਗ ਜਾਏਗਾ। ਮੈਂ ਕਿਹਾ ਵੀ ਇਹਦੇ ਨਾਲ ਕਹਿੰਦੇ ਨਾਲ ਤਾਂ ਜਾਨ ਪੈਂਦੀ ਆ ਕਮਲਿਆ, ਬਾਹਲੀ ਜਾਨ ਹੁੰਦੀ ਹੈ ਕਹਿੰਦੇ ਇਸ ਤਾਂ। ਮੈਨੂੰ ਕੋਈ ਉਹਦੇ ਬਾਰੇ ਨੌਲੇਜ ਨਹੀਂ, ਕੋਈ ਕੁਛ ਨਹੀਂ ਪਤਾ ਵੀ ਕੀ ਹੁੰਦਾ ਕੀ ਹੁੰਦਾ ਗਾ ਜਾਂ ਨਾ, ਜਿਵੇਂ ਕਿ ਅੱਜ ਦੇ ਆਪਣੇ ਨੌਜਵਾਨ ਮੁੰਡਿਆਂ ਨੂੰ ਨਹੀਂ ਪਤਾ ਹੋਣਾ, ਠੀਕ ਆ, ਜਿਹੜੇ ਨਵੇਂ ਉੱਠਦੇ ਨੇ ਹਨਾ। ਤੇ ਉਵੇਂ ਮੈਨੂੰ ਕੁਛ ਵੀ ਨਹੀਂ ਸੀ ਪਤਾ। ਤੇ ਮੈਂ ਕਿਹਾ ਵੀ ਠੀਕ ਆ, ਕਹਿੰਦੇ ਚਲੋ ਕਰਾਉਣ। ਉਹਨਾਂ ਨੇ ਮੈਨੂੰ ਉਹ ਸਮਾਨ ਕਰਾਉਣ ਲਾਤਾ, ਠੀਕ ਆ ਜੀ, ਲੈ ਜਾ ਕਰਨ ਕਿਸੇ ਬੰਦੇ ਕੋਲ ਤੇ ਉੱਥੇ ਜਾ ਕੇ ਮੈਨੂੰ ਨਹੀਂ ਪਤਾ ਕਿਹੜੇ ਇੰਜੈਕਸ਼ਨ ਇਹਨਾਂ ਦਾ ਕੀ ਕੰਮ ਹੁੰਦਾ, ਕੀ ਕੁਛ ਕਰਦਾ। ਉਹਨਾਂ ਨੇ ਕਈ ਵਾਰ ਕੀ ਕਰਨਾ ਨਾ, ਤਿੰਨ ਤਿੰਨ ਦੋ ਦੋ ਤਿੰਨ ਤਿੰਨ, ਮੈਂ ਥੋੜ੍ਹੀ ਸ਼ੋਰਟ ਸਟੋਰੀ ਸੁਣਾਊਂਗਾ, ਤਿੰਨ ਤਿੰਨ ਲਗਾਤਾਰ ਇੰਜੈਕਸ਼ਨ ਇਕੱਠੇ ਮਿਲਾ ਕੇ ਇਕੱਠੇ ਇਕੱਠੇ ਵੀ ਪੁੜੇ 'ਚ ਠੋਕ ਦੇਣੇ ਮੇਰੇ ਤੇ ਕਹਿ ਦੇਣਾ ਵੀ ਠੀਕ ਆ। ਤੇ ਮੈਨੂੰ ਵੀ ਲੱਗਣਾ ਵੀ ਇਹ ਤਾਂ ਚੀਜ਼ ਬਹੁਤ ਤਕੜੀ ਆ, ਬਹੁਤ ਜਾਨ ਆਉਂਦੀ ਆ ਸਰੀਰ 'ਚ, ਮੈਂ ਬਹੁਤ ਵਧੀਆ ਗੇਮ ਵੀ ਵਧੀਆ ਹੋ ਗਈ ਮੇਰੀ, ਵਧੀਆ ਉਹ ਕਰਨ ਲੱਗ ਗਿਆ, ਠੀਕ ਆ, ਚੱਲਦਾ ਗਿਆ। ਉਸ ਤੋਂ ਬਾਅਦ ਚਾਰ ਸਾਲ ਕਬੱਡੀ ਖੇਡੀ, ਚਲੋ ਵਾਹਿਗੁਰੂ ਨੇ ਨਹੀਂ ਉਹਦੇ ਵੱਲ ਹੈ ਨਾ ਜਿੱਤ ਪ੍ਰਾਪਤ ਕੀਤੀ। ਮੈਂ ਚਲੋ ਉਸ ਤੋਂ ਬਾਅਦ ਗਲਤ ਸੰਗਤ 'ਚ ਪੈ ਗਿਆ, ਠੀਕ ਆ। ਗਲਤ ਸੰਗਤ 'ਚ ਪੈਣ ਤੋਂ ਬਾਅਦ ਮੈਂ ਉਹ ਕੀਤਾ, ਰਿਕਵਰ ਕੀਤੀ ਸਾਲ ਲਈ ਜ਼ਿੰਦਗੀ, ਤੇ ਆਹ ਗੇਮ 'ਚ ਆ ਗਿਆ। ਆਹ ਗੇਮ ਦੀ ਸਟਾਰਟਿੰਗ 'ਚ ਉਦੋਂ ਮੈਂ Steroid ਨਹੀਂ ਕੀਤਾ, ਮੈਂ ਆਪਣੀ ਗੇਮ ਸਟਾਰਟ ਕੀਤੀ ਘਰੇ, ਪ੍ਰੋਟੀਨ ਸਪਲੀਮੈਂਟ ਸਾਰੇ ਯੂਜ਼ ਕਰਦਾ ਸੀ, ਖੁਰਾਕ ਵਧੀਆ ਖਾਂਦਾ ਸੀ, ਗੇਮ ਸਟਾਰਟ ਕਰਤੀ ਘਰੇ, ਪੁਸ਼ਅਪ ਲਾਉਣ ਲੱਗ ਗਿਆ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ। ਹੌਲੀ ਹੌਲੀ ਗਰਾਊਂਡ 'ਚ ਵੀ ਆ ਗਿਆ, ਦੋ ਤੋਂ ਤਿੰਨ ਸਾਲ ਕੀਤੀ। ਉਦੋਂ ਤੋਂ ਹੀ ਪਹਿਲੇ ਦਿਨ ਤੋਂ ਹੀ ਮੇਰੇ 'ਤੇ ਤੂੰ ਤਾਂ ਸਾਲ ਕੁ ਬਾਅਦ, ਸੌਰੀ, ਤੂੰ ਤਾਂ ਲੱਗਣੀਆਂ ਸ਼ੁਰੂ ਹੋ ਗਈਆਂ ਵੀ ਇਹ ਬੰਦਾ Steroids ਕਰਦਾ ਜਾਂ ਨਹੀਂ ਕਰਦਾ, ਕੀ ਸਿਸਟਮ ਆ, ਕੀ ਆ, ਠੀਕ ਆ। ਉਦੋਂ ਤੋਂ ਹੀ ਮੈਨੂੰ ਕਹਿਣ ਲੱਗ ਗਏ Steroids ਕਰਦਾ ਕਰਦਾ, ਕਿਉਂਕਿ ਗੱਲ ਕੀ ਸੀ, ਉਹ ਜਦੋਂ ਮੈਂ ਜਿਹੜੇ ਪਹਿਲਾਂ Steroids ਕਰਦਾ ਸੀਗਾ, ਇੱਕ ਤਾਂ ਉਹ ਡੁਪਲੀਕੇਟ ਸੀਗੇ, ਚਾਰ ਪੰਜ ਹਜ਼ਾਰ ਰੁਪਏ ਦੇ ਆ ਜਾਂਦੇ ਸੀ, ਠੀਕ ਆ, ਤੇ ਡੁਪਲੀਕੇਟ ਸੀ। ਦੂਜੇ ਨੰਬਰ ਉਹਨਾਂ ਨੂੰ ਲਾਉਣ ਦੀ ਨੌਲੇਜ ਹੈ ਨਹੀਂ ਸੀ, ਨਾ ਕੋਈ ਵਾਸ਼ ਆਊਟ ਦਾ ਪਤਾ ਸੀ। ਉਹ ਲਾਉਂਦੇ ਕਰਕੇ ਉਸ ਤੋਂ ਬਾਅਦ ਵੀ ਰਿਕਵਰ ਹੋਣ ਤੋਂ ਬਾਅਦ ਵੀ ਮੈਂ ਗੇਮ ਵੀ ਸਟਾਰਟ ਕਰਤੀ, ਉਦੋਂ ਵੀ ਜਿਹੜੀ ਆਹ ਸੀ ਗਾਈਨੋ ਸੀ, ਇਹ ਮੇਰੇ ਬਣੀ ਵੀ ਸੀ, ਗੰਢਾਂ ਸੀਗੀਆਂ, ਇਹ ਗਈਆਂ ਹੀ ਨਹੀਂ ਉਸ ਤੋਂ ਬਾਅਦ। ਸਾਈਡ ਇਫੈਕਟ ਹੋਣੀ ਸੀਗੇ, ਲਾਜ਼ਮੀ ਸੀਗੇ, ਤੇ ਉਦੋਂ ਸਾਈਡ ਇਫੈਕਟ ਹੋਏ ਅੱਜ ਵੀ ਦਿਖ ਰਹੇ ਨੇ, ਠੀਕ ਆ। ਤੇ ਉਹ ਗੱਲ ਚੱਲਦੀ ਆਉਂਦੀ ਰਹੀ, ਹੁਣ ਤੱਕ ਚੱਲਦੀ, ਹੁਣ ਵੀ ਬਹੁਤ ਪੋਡਕਾਸਟਾਂ 'ਚ ਕਹਿੰਦੇ ਨੇ, ਬਹੁਤ ਲੋਕ ਊਂ ਗੱਲਾਂ ਚੱਲਦੀਆਂ ਨੇ ਵੀ ਉਹ ਕਰਦਾ, ਜਾਂ ਕੋਈ ਤਾਂ ਕਹਿੰਦਾ ਬਾਹਲਾ ਹੀ ਕਰਦਾ ਵੀ ਪਤੰਦਰ ਤਾਂ ਹੀ ਤੋੜ ਤੋੜ ਸੱਟਦਾ, ਠੀਕ ਆ, ਉਹ ਕਰਦਾ, ਠੀਕ ਆ, ਕੋਈ ਕਹਿੰਦਾ ਵੀ ਨਹੀਂ ਕਰਦਾ ਹੋਣਾ, ਕਿਵੇਂ ਵੀ, ਠੀਕ ਆ, ਲਾ ਲਓ। ਤੇ ਉਸ ਤੋਂ ਬਾਅਦ ਦੋਸਤੋ ਮੈਂ ਸੱਚ ਗੱਲ ਦੱਸਾਂ, ਮੈਂ ਤਿੰਨ ਸਾਲ ਕੋਈ ਵੀ Steroids ਨਹੀਂ ਵਰਤਿਆ, ਕੋਈ ਵੀ ਕੁਛ ਨਹੀਂ ਕੀਤਾ, ਠੀਕ ਆ। ਆਪਦੀਆਂ ਸਕਿੱਲਾਂ ਸਿੱਖੀਆਂ, ਹੁਣ ਤੱਕ ਆਪਦੇ ਮੂਵ ਕਰਦਾ ਹੈ ਤੇ ਸਾਰਾ ਕੁਛ ਕਰਦਾ ਆ। ਤੇ ਉਹਦੇ ਵਿੱਚ ਮੈਂ ਰੀਜ਼ਨ ਵੀ ਦੱਸੂੰਗਾ। ਤੇ ਹੁਣ ਛੇ ਕੁ ਮਹੀਨਿਆਂ ਤੋਂ ਦੋਸਤੋ, ਸੱਚ ਦੱਸ ਰਿਹਾ ਮੈਂ ਤੁਹਾਨੂੰ, ਠੀਕ ਹੈ ਨਾ, ਛੇ ਕੁ ਮਹੀਨਿਆਂ ਤੋਂ ਮੈਂ ਆਪਣਾ ਤੇ ਦੋਸਤੋ ਮੈਂ ਸਾਈਕਲ ਚਲਾ ਲਿਆ। ਤੇ ਉਹ ਸਾਈਕਲ ਮੈਂ ਕਿਉਂ ਚਲਾਇਆ ਸਾਈਕਲ? ਕਿਉਂਕਿ ਹੁਣ ਮੈਂ ਇੱਕ ਮੈਨੂੰ ਪੰਜ ਛੇ ਸਾਲ ਹੋ ਗਿਆ ਗੇਮ ਕਰਦੇ ਨੂੰ, ਤੇ ਮੈਂ ਬਹੁਤ ਐਡਵਾਂਸ ਲੈਵਲ 'ਤੇ ਜਾਣਾ ਚਾਹੁੰਦਾ, ਬਾਹਰ ਕੰਪੀਟੀਸ਼ਨ ਵੀ ਖੇਡਣਾ ਚਾਹੁੰਦਾ ਹੈਗਾ। ਇਸ ਕਰਕੇ ਜਿਹੜੇ ਮੇਰੇ ਕੋਚ ਨੇ, ਜਿਹੜੇ ਪ੍ਰੋਫੈਸ਼ਨਲ ਨੇ, ਠੀਕ ਆ, ਉਹਨਾਂ ਦੇ ਥਰੂ, ਇਹ ਨਹੀਂ ਹੈਗਾ ਵੀ ਪਹਿਲਾਂ ਵਾਂਗੂ ਕਿਤੋਂ ਵੀ ਜਾ ਕੇ, ਠੀਕ ਆ, ਪ੍ਰੋਫੈਸ਼ਨਲ ਕੋਚਾਂ ਤੋਂ ਮੈਂ ਉਹ ਕੀਤਾ, ਹਾਇਰ ਕੀਤੇ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਤੇਰਾ ਆਪਾਂ ਬਹੁਤ ਘੱਟ ਮਾਤਰਾ 'ਚ ਵੀ ਆਪਾਂ ਸਟਾਰਟ ਕਰਾਂਗੇ, ਤੇ ਉਹਨਾਂ ਨੇ ਮੇਰਾ ਸਟਾਰਟ ਕਰਤਾ, ਠੀਕ ਆ, ਤੇ ਸਟਾਰਟ ਕਰਤਾ, ਸਮਾਨ ਵਧੀਆ ਚੱਲ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਹੁਣ ਮੇਰਾ ਸਾਈਕਲ ਚੱਲ ਰਿਹਾ, ਠੀਕ ਆ ਦੋਸਤੋ। ਤੇ ਹੁਣ ਤੱਕ ਮੈਂ ਇਹ ਕਿਉਂ ਨਹੀਂ ਸੀ ਦੱਸ ਰਿਹਾ, ਮੈਂ ਇਹਦੇ ਬਾਰੇ ਕਿਉਂ ਨਹੀਂ ਸੀ ਗੱਲ ਕਰ ਰਿਹਾ, ਜਾਂ ਵੀ ਮੈਂ ਕਿਉਂ ਨਹੀਂ ਸੀ ਕਹਿ ਰਿਹਾ ਮੈਂ Steroids ਕਰਦਾ ਜਾਂ ਮੈਂ ਨਹੀਂ ਕਰਦਾ, ਠੀਕ ਆ। ਇਹ ਦੋਸਤੋ ਮੈਂ ਤਾਂ ਨਹੀਂ ਸੀ ਕਰ ਰਿਹਾ ਕਿਉਂਕਿ ਤੁਸੀਂ ਦੇਖੋ ਹੁਣ ਮੈਨੂੰ ਜਦੋਂ ਸਟਾਰਟਿੰਗ ਸੀ, ਮੈਨੂੰ ਉਦੋਂ ਕੁਛ ਨਹੀਂ ਸੀ ਪਤਾ ਇਹਦੇ ਬਾਰੇ, ਠੀਕ ਆ। ਮੈਂ ਨਹੀਂ ਚਾਹੁੰਦਾ ਵੀ ਅੱਜ ਹੁਣ ਚਲੋ ਮੈਂ ਦੱਸ ਦਿੰਦਾ, ਠੀਕ ਆ, ਆਹ ਮੇਰੀ ਵੀਡੀਓ ਨਾਲ ਹੁਣ ਕੀ ਹੋਊਗਾ, ਮੈਂ ਦੱਸਤਾ ਤੁਹਾਨੂੰ ਵੀ ਮੇਰਾ ਛੇ ਮਹੀਨੇ ਸਾਈਕਲ ਚੱਲ ਰਿਹਾ ਹੈਗਾ, ਠੀਕ ਆ, ਦੱਸਤਾ। ਹੁਣ ਜਿਹੜੇ ਮੈਨੂੰ ਦੇਖਣ ਵਾਲੇ ਨੇ, ਜਿਹੜੀ ਆ ਗੇਮ ਕਰ ਰਹੇ ਨੇ ਮੈਨੂੰ ਦੇਖ ਕੇ, ਜਿਨ੍ਹਾਂ ਨੇ ਗੇਮ ਸਟਾਰਟ ਕੀਤੀ ਆ, ਉਹ ਗੇਮ ਵਾਲੇ ਪਤਾ ਕੀ ਸੋਚਣਗੇ ਵੀ ਉਹ ਹੋ ਯਾਰ ਸੁੱਖ ਤਾਂ ਕਰਦਾ ਸੀਗਾ, ਵੀ ਸੁੱਖ ਤਾਂ ਕਰਦਾ ਹੈਗਾ ਸਮਾਨ, ਤੇ ਸ਼ਾਇਦ ਜਿਹੜੀਆਂ ਸਕਿੱਲਾਂ ਸਿੱਖੀਆਂ ਨੇ ਇਹਨੇ, ਤੇ ਵੀ ਇਹ ਵੀ ਇਹ ਤੇ Steroids ਕਰਕੇ ਸਿੱਖ ਲਈਆਂ ਹੋਣਗੀਆਂ, Steroids ਕਰਕੇ ਇੰਨੀ ਵਧੀਆ ਗੇਮ ਆ, ਇੰਨਾ ਵਧੀਆ ਫਿਟਨੈਸ ਆ, ਸਾਰਾ ਕੁਝ Steroids ਕਰਕੇ ਹੀ ਆ, ਚਲੋ ਇਹ ਆਪਾਂ ਵੀ ਕਰਦੇ ਆ। ਨੌਜਵਾਨ ਮੁੰਡੇ ਸਾਰੇ ਉਹ ਤਾਂ ਐਂ ਸੋਚਣਗੇ ਵੀ ਹਾਂ ਯਾਰ ਆਪਾਂ ਵੀ ਕਰਦੇ ਆ, ਬਸ ਇਹਦੇ ਵਿੱਚ ਕੀ ਆ, ਪੰਜ ਦਸ ਹਜ਼ਾਰ ਦੇ ਮਿਲ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਨਾ ਪਤਾ ਹੋਣਾ ਵੀ ਮੈਂ ਅੱਜ ਪ੍ਰੋਫੈਸ਼ਨਲ ਬੰਦਿਆਂ ਦੇ ਥਰੂ ਕਰ ਰਿਹਾ, ਉਹਨਾਂ ਨੂੰ ਜਿਹਨਾਂ ਨੂੰ ਸਾਰੀ ਨੌਲੇਜ ਆ ਮੈਨੂੰ ਸਾਈਡ ਇਫੈਕਟ ਕਿਵੇਂ ਹਟਾਉਣਾ ਤੇ ਕਿੰਨੀ ਮਾਤਰਾ ਚ ਲੈਣਾ, ਠੀਕ ਆ। ਉਹਨਾਂ ਨੂੰ ਇਹ ਤਾਂ ਨਹੀਂ ਪਤਾ, ਉਹਨਾਂ ਨੇ ਲਿਆਉਣਾ ਤੇ ਉਹਨਾਂ ਨੇ ਪਿੱਛੇ ਲੱਗ ਕੇ ਕਰਨ ਲੱਗ ਜਾਣਾ। ਘੱਟੋ ਘੱਟ ਸੌ ਚੋਂ ਜ਼ਿਆਦਾ ਨਹੀਂ ਕਰਨ ਲੱਗਣਗੇ, ਪੰਦਰਾਂ ਤਾਂ ਕਰਨ ਲੱਗਣਗੇ। ਤੇ ਤੁਹਾਨੂੰ ਵੀ ਪਤਾ ਹੈਗਾ ਵੀ ਜਿਹੜੇ Steroids ਜਦੋਂ ਬੰਦਾ ਆਪਾਂ ਬਿਨਾਂ ਨੌਲੇਜ ਤੋਂ ਕਰਦੇ, ਸਾਈਡ ਇਫੈਕਟ ਕੀ ਆ, ਜਿਹੜੇ ਕਿ ਅੱਜ ਤੁਸੀਂ ਇੱਥੇ ਵੀ ਦੇਖ ਸਕਦੇ ਹੋ। ਸਟਾਰਟ, ਠੀਕ ਆ ਦੋਸਤੋ। ਤੇ ਮੈਂ ਬਸ ਇਹੀ ਚੀਜ਼ ਦਾ ਮਾਰਾ, ਮਤਲਬ ਕਿ ਮੈਂ ਰਿਵੀਲ ਨਹੀਂ ਸੀ ਕਰਨਾ ਚਾਹੁੰਦਾ, ਨਾ ਤਾਂ ਮੈਂ ਇਹ ਚੀਜ਼ ਬਾਰੇ ਟਿੱਪਣੀ ਵੀ ਨਹੀਂ ਸੀ ਕਰਨਾ ਚਾਹੁੰਦਾ, ਕਿਉਂਕਿ ਦੇਖ ਇਹ ਚੀਜ਼ ਨੂੰ ਦੱਸੇ ਦੇ ਵੀ ਨੁਕਸਾਨ ਨੇ, ਨਾ ਦੱਸੇ ਦੇ ਵੀ ਨੁਕਸਾਨ ਨੇ। ਆਪਾਂ ਨੂੰ ਨਹੀਂ ਹੁਣ ਜਿਹੜਾ ਬੰਦਾ ਕਰ ਰਿਹਾ, ਮੈਂ ਜਾਂ ਕੋਈ ਵੀ, ਉਹਨੂੰ ਨਹੀਂ, ਜਿਹੜੇ ਸਾਨੂੰ ਦੇਖ ਰਹੇ ਨੇ, ਫੋਲੋ ਕਰਨ ਰਹੇ ਨੇਗੇ, ਉਹਨਾਂ ਦੇ ਨੁਕਸਾਨ ਉਹਨਾਂ ਦੇ ਨੁਕਸਾਨ ਨੇ। ਮੈਂ ਇਸ ਕਰਕੇ ਚੀਜ਼ ਤੇ ਕਦੇ ਵੀ ਟਿੱਪਣੀ ਨਹੀਂ ਸੀ ਕਰਨਾ ਚਾਹੁੰਦਾ।
ਤੇ ਹੁਣ ਦੇਖੋ, ਹੁਣ ਵਿੱਚ ਲੋਕ ਇਹ ਵੀ ਕਹਿਣਗੇ ਵੀ ਹਾਂ ਬਾਈ Steroids ਕਰਕੇ, ਮੈਂ ਪਹਿਲਾਂ ਦੱਸ ਕੇ ਹਟਿਆ ਵੀ ਸਕਿੱਲਾਂ ਨੇ। ਦੋਸਤੋ, ਮੈਂ ਚੈਲੰਜ ਕਰਦਾ, ਠੀਕ ਹੈ ਨਾ, ਜਿਹੜੇ ਬੰਦੇ ਕਹਿੰਦੇ ਆ ਵੀ ਇਹ Steroids ਲਾ ਕੇ ਚੀਜ਼ਾਂ ਹੁੰਦੀਆਂ ਨੇ, ਤੂੰ ਆਹ ਮੂਵ ਕੀਤੇ ਨੇ। ਮੈਂ ਪਹਿਲਾਂ ਤਿੰਨ ਸਾਲ ਜਿਹੜੀ ਮੈਂ ਸਕਿੱਲਾਂ ਸਿੱਖੀਆਂ ਉਹ ਤਾਂ ਨਹੀਂ ਮੈਂ ਕਰਦਾ ਸੀ, ਠੀਕ ਆ। ਤੇ ਦੂਜੀ ਗੱਲ ਚੈਲੰਜ ਵਾਲੀ ਗੱਲ, ਮੈਂ ਚੈਲੰਜ ਕਰਦਾ ਵੀ ਕੋਈ ਵੀ ਬੰਦਾ ਜਿੰਨਾ ਮਰਜ਼ੀ ਤਗੜਾ Steroids ਜਿੰਨਾ ਮਰਜ਼ੀ ਕਰਕੇ ਇਹ ਸਕਿੱਲਾਂ ਕਰਕੇ ਦਿਖਾ ਦੇਵੇ, ਕਿਉਂਕਿ ਦੋਸਤੋ ਇਹ ਸਕਿੱਲਾਂ ਮਿਹਨਤ ਨਾਲ, ਜੇ ਤਾਂ ਬੰਦਾ ਮਿਹਨਤ ਕਰਦਾ ਹੋਊ ਉਹ ਸਿੱਖ ਸਕਦਾ, ਡਾਈਟ ਪ੍ਰੋਪਰ ਰੱਖਦਾ, ਡਿਸਿਪਲਿਨ 'ਚ ਰਹਿੰਦਾ ਹੈਗਾ, ਤੇ ਉਹ ਬੰਦੇ ਦਾ ਫੋਕਸ ਆ ਤੇ ਉਹ ਬੰਦੇ ਦੀ ਲਾਈਨ ਆ, ਫੇਰ ਹੀ ਤੁਸੀਂ ਇਹ ਸਕਿੱਲਾਂ ਸਿੱਖ ਸਕਦੇ ਹੋ। ਇਹਦੇ ਨਾਲ ਇਹ ਸਕਿੱਲਾਂ ਸਿੱਖਣ ਦੇ ਵਿੱਚ Steroids ਦਾ ਕੋਈ ਵੀ ਮਤਲਬ ਨਹੀਂ ਹੈਗਾ, ਕਿਉਂਕਿ ਨਹੀਂ ਤਾਂ Steroids ਤਾਂ ਬਹੁਤ ਸਾਰੇ ਬੋਡੀ ਬਿਲਡਿੰਗ ਵੀ ਕਰਦੇ ਆ, ਉਹ ਕਿਉਂ ਨਹੀਂ ਇਹ ਚੀਜ਼ਾਂ ਕਰ ਸਕਦੇ? ਤੁਹਾਨੂੰ ਵੀ ਇਹ ਕਹਿਣਾ ਚਾਹਣਾ ਵੀ ਵੀਰ ਬਣ ਕੇ ਤੁਹਾਨੂੰ ਸਾਰੇ ਜਵਾਕਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਪੁੱਤ ਵੀ ਗਲਤ ਨਾ ਇਹ ਚੀਜ਼ ਨੂੰ ਲੈ ਕੇ ਜਾ। ਮੈਨੂੰ ਪਤਾ ਬਹੁਤ ਲੋਕ ਮੈਨੂੰ ਹੁਣ ਉਹ ਵੀ ਕਰਨਗੇ, ਆ ਕੇ ਪੋਕ ਵੀ ਕਰਨਗੇ, ਜਾਂ ਬਹੁਤ ਬਹੁਤ ਸਾਰੀਆਂ ਗੱਲਾਂ ਉੱਡਣਗੀਆਂ, ਬਹੁਤ ਸਾਰੀਆਂ ਅਫਵਾਹਾਂ, ਕੋਈ ਕੀ ਕਹੂ, ਕੋਈ ਕੀ ਕਹੂ, ਪਰ ਮੈਂ ਮੈਨੂੰ ਕਿਸੇ ਚੀਜ਼ ਦੀ ਉਹਨਾਂ ਦੀ ਉਹ ਨਹੀਂ ਹੈਗੀ, ਮੈਨੂੰ ਤੁਹਾਡੀ ਆ ਪੁੱਤ। ਤੁਸੀਂ ਸਾਰੇ ਜਣਿਆਂ ਨੇ ਇਹ ਨਹੀਂ ਸੋਚਣਾ ਵੀ Sukh Johal ਕਰਦਾ ਗਾ ਤਾਂ ਅਸੀਂ ਵੀ ਕਰੀਏ, ਠੀਕ ਹੈ ਨਾ। ਮੈਂ ਪੁੱਤ ਹੁਣ ਕਰਨ ਲੱਗਿਆ ਗਾ, ਜਦੋਂ ਮੈਂ ਇੱਕ ਵਧੀਆ ਆਪਣੀ ਗੇਮ 'ਤੇ ਅੱਗੇ ਵੱਧ ਚੁੱਕਿਆ ਗਾ ਅਤੇ ਅੱਗੇ ਮੈਂ ਕੰਪੀਟੀਸ਼ਨ ਖੇਡਣਾ ਜਾਂ ਆਪਣੀ ਬਾਡੀ ਨੂੰ ਸ਼ਾਰਪ ਰੱਖਣਾ ਜ਼ਰੂਰੀ ਆ ਮੇਰੇ ਲਈ, ਮੈਂ ਹੁਣ ਕਰਨ ਲੱਗਿਆ, ਠੀਕ ਆ। ਤੇ ਤੁਹਾਨੂੰ ਸਾਰਿਆਂ ਨੂੰ ਮੇਰਾ ਇਹੀ ਮੈਸੇਜ ਆ ਵੀ ਤੁਸੀਂ ਸਭ ਤੋਂ ਪਹਿਲਾਂ ਆਪਣੀ ਕੋਈ ਵੀ ਗੇਮ ਕਰਦੇ, ਚਾਹੇ ਤੁਸੀਂ ਫੌਜ ਹੋ, ਬਾਡੀ ਵੀ, ਕੁਛ ਵੀ ਆ, ਤੁਸੀਂ ਪਹਿਲਾਂ ਸੁੱਕੀ ਮਿਹਨਤ ਹੀ ਲਾਉਣੀ ਆ, ਜਿਵੇਂ ਹੁਣ ਤੱਕ ਮੈਂ ਲਾਉਂਦਾ ਆਇਆ, ਠੀਕ ਆ। ਸੁੱਕੀ ਮਿਹਨਤ ਲਾਉਣੀ ਆ। ਉਸ ਤੋਂ ਬਾਅਦ ਜਦੋਂ ਤੁਸੀਂ ਵਧੀਆ ਉਹ ਗੇਮ ਦੇ ਬਾਰੇ ਜਾਣ ਚੁੱਕੇ, ਵਧੀਆ ਉਹਦੇ ਵਿੱਚ ਪੈ ਗਏ, ਤੁਹਾਨੂੰ ਨੌਲੇਜ ਆ ਗਈ, ਉਸ ਤੋਂ ਬਾਅਦ ਤੁਸੀਂ ਇੱਕ ਵਧੀਆ ਜਿਹਾ ਕੋਚ ਹਾਇਰ ਕਰਨਾ ਗਾ, ਜਾਂ ਜਿਹੜੇ ਬੰਦੇ ਨੂੰ ਪਤਾ ਹੋਵੇ, ਠੱਗਣ ਵਾਲਾ ਨਾ ਹੋਵੇ, ਲੁੱਟਣ ਵਾਲਾ ਨਾ ਹੋਵੇ ਤੁਹਾਨੂੰ, ਠੀਕ ਆ। ਉਹ ਬੰਦੇ ਤੋਂ ਤੁਸੀਂ ਮਤਲਬ ਕਿ ਤੋਂ ਪਹਿਲਾਂ ਕਿਸੇ ਨੇ ਮਤਲਬ ਕਿ ਇਹ ਚੀਜ਼ ਚੱਲਦਾ ਹੋਵੇ, ਠੀਕ ਆ, ਉਹਨਾਂ ਤੋਂ ਲੈ ਕੇ ਉਹਨਾਂ ਤੋਂ ਤੁਸੀਂ ਸਟਾਰਟ ਕਰਨਾ ਗਾ, ਉਸ ਤੋਂ ਪਹਿਲਾਂ ਨਹੀਂ ਕਰਨਾ। ਅਦਰਵਾਈਜ਼ ਦੂਜੀ ਗੱਲ ਇਹ, ਠੀਕ ਆ, ਹੁਣ ਤਾਂ ਇਹ ਗੱਲ ਆ ਗਈ ਕਰਨਾ ਗਾ, ਕਰਨਾ ਕਿਹਨੇ ਨਹੀਂ ਹੈਗਾ ਇਹ Steroids ਕਰਨਾ ਕਿਹੜੇ ਬੱਚੇ ਨੇ ਬਿਲਕੁਲ ਵੀ ਨਹੀਂ ਹੈਗਾ। ਜੇ ਤੁਸੀਂ ਹੁਣ ਜੇ ਸਮਝ ਲਓ ਤੁਹਾਡਾ ਗੋਲ ਹੋਰ ਆ, ਤੁਸੀਂ ਪੜ੍ਹ ਕੇ ਬਾਹਰਲੇ ਦੇਸ਼ ਜਾਣਾ, ਜੋਬ ਕਰਨੀ ਆ, ਕੁਛ ਵੀ ਕਰਨਾ, ਤੇ ਤੁਹਾਡੇ ਦੋ ਨਾਲ ਦੇ ਦੋਸਤ ਫਿੱਟ ਨੇ, ਠੀਕ ਆ, ਤੁਸੀਂ ਉਹਨਾਂ ਨੂੰ ਦੇਖ ਕੇ ਕਹੋ ਵੀ ਮੈਂ ਵੀ ਫਿੱਟ ਹੋਣਾ ਗਾ, ਮੈਂ ਵੀ ਇਹ ਚੀਜ਼ ਕਰ ਲੈਣਾ ਗਾ, ਵਾਸ਼ ਆਊਟ ਕਰ ਲੂੰ, ਇਹਦੇ ਕਿਹੜਾ ਕੋਈ ਨੁਕਸਾਨ ਆ, ਤਾਂ ਮੈਂ ਕਹਿਣਾ ਦੋਸਤੋ ਤੁਸੀਂ ਪੁੱਤ ਉਹ ਚੀਜ਼ 'ਚ ਬਿਲਕੁਲ ਵੀ ਨਹੀਂ ਪੈਣਾ। ਜੇ ਤੁਸੀਂ ਸਿਰਫ ਇਹਦੇ ਲਈ Steroids use ਕਰਨਾ ਗਾ, ਠੀਕ ਆ, ਉਹਦੇ ਲਈ ਤੁਹਾਡਾ ਕੋਈ ਮਕਸਦ ਨਹੀਂ, ਕੋਈ ਤੁਹਾਡਾ ਉਹਦੇ ਵਿੱਚ ਫਾਇਦਾ ਨਹੀਂ ਹੋਣਾ ਹੈਗਾ, ਤਾਂ ਤੁਸੀਂ ਉਹ ਨਹੀਂ ਕਰਨਾ ਹੈਗਾ। ਜੇ ਤੁਹਾਡਾ ਸਮਝ ਲਓ ਤੁਸੀਂ ਅੱਜ ਕੱਲ੍ਹ ਦੇ ਜਿਵੇਂ ਨੋਰਮਲ ਜਿਹੀ ਗੱਲ ਚੱਲਦੇ ਆ ਵੀ ਆਪਾਂ ਸਾਰੇ ਨੋਰਮਲ ਪਰਿਵਾਰਾਂ 'ਚ ਉੱਠੇ ਹੋਏ ਹਾਂ, ਠੀਕ ਆ, ਮੈਂ ਵੀ ਆ, ਹੋਰ ਵੀ ਆ, ਆਪਾਂ ਕੋਈ ਵੀ ਗੇਮ ਕਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਕਾਹਦੇ ਲਈ ਕਰਦੇ ਹਾਂ ਆਪਾਂ? ਉਹਦੇ ਵਿੱਚ ਫੇਮ ਪਾਉਣ ਵਾਸਤੇ, ਵਧੀਆ ਰੁਪਈਆ ਕਮਾਉਣ ਵਾਸਤੇ, ਘਰਦਿਆਂ ਨੂੰ ਸੌਖਾ ਕਰਨ ਵਾਸਤੇ ਹੀ ਕਰਦੇ ਹਾਂ, ਹੈ ਨਾ। ਅਤੇ ਜੇ ਤੁਹਾਡਾ ਮਤਲਬ ਕਿ ਇਹ ਚੀਜ਼ ਆ ਤੁਹਾਡੇ ਮਨ 'ਚ ਵੀ ਹਾਂ ਮੈਂ ਆਪਦੀ ਮੈਂ ਕੋਈ ਗੇਮ ਕਰਨੀ ਆ ਜਾਂ ਕੋਈ ਵੀ ਕਰਨੀ, ਉਹਦੇ ਵਿੱਚ ਵਧੀਆ ਦੇਸ਼ ਦਾ ਨਾਮ ਰੌਸ਼ਨ ਕਰਨਾ, ਘਰਦਿਆਂ ਨੂੰ ਸੌਖਾ ਕਰਨਾ, ਤਾਂ ਤੁਸੀਂ ਇਹ ਚੀਜ਼ ਨੂੰ ਵਧੀਆ ਪ੍ਰੋਫੈਸ਼ਨਲ ਕੋਚ ਦੇ ਥਰੂ ਨਾਲ ਤੁਸੀਂ ਕਰ ਸਕਦੇ ਹੋ, ਪਰ ਅਦਰਵਾਈਜ਼ ਨਹੀਂ ਤੁਸੀਂ ਕਰ। ਮੇਰੇ ਲਈ ਸਾਰਾ ਕੁਛ ਇਹੀ ਆ, ਮੇਰੀ ਗੇਮ ਹੀ ਆ, ਮੈਂ ਇਹਦੇ ਵਿੱਚ ਹੀ ਅੱਗੇ ਜਾਣਾ, ਮੇਰੇ ਲਈ ਹੋਰ ਚੀਜ਼ ਕੋਈ ਮਤਲਬ ਉਹ ਨਹੀਂ ਹੈਗੀ, ਠੀਕ ਆ। ਮੈਂ ਬਸ ਇੱਕ ਆਪਦਾ ਨਾਮ ਬਣਾਉਣਾ ਚਾਹੁੰਦਾ, ਬਹੁਤ ਅੱਗੇ ਜਾਣਾ ਚਾਹੁੰਦਾ ਗਾ, ਅਤੇ ਮੇਰੇ ਲਈ ਸਿਰਫ ਆਹ ਗੇਮ ਹੀ ਆ।
ਇਸ ਕਰਕੇ ਮੈਂ ਇਹ ਜਿਹੜਾ ਥੋੜ੍ਹਾ ਬਹੁਤ ਰਿਸਕ ਹੈਗਾ Steroids ਦਾ, ਠੀਕ ਆ, ਇਹ ਚੱਕ ਸਕਦਾ ਗਾ, ਇਸ ਕਰਕੇ ਹੀ ਮੈਂ ਚੱਕ ਰਿਹਾ ਗਾ, ਠੀਕ ਆ। ਤੇ ਸਾਰਿਆਂ ਨੂੰ ਮੈਂ ਸੁਜੈਸਟ ਨਹੀਂ ਕਰਦਾ ਹੈਗਾ ਵੀ ਤੁਸੀਂ ਲਓ, ਤੁਹਾਡੀ ਆਪਣੀ ਮਰਜ਼ੀ ਆ। ਪਰ ਤੇ ਬਸ ਬਾਈ ਬਣ ਕੇ ਇਹੀ ਸੀ ਗੱਲ, ਮੈਂ ਤੁਹਾਨੂੰ ਦੱਸਤਾ ਵੀ ਮੇਰਾ ਸਾਈਕਲ ਚੱਲ ਰਿਹਾ ਹੈਗਾ ਤੇ ਮੈਂ ਕਿਹੜੀ ਵਜ੍ਹਾ ਕਰਕੇ ਲੱਗਿਆ ਸੀਗਾ ਤੇ ਕਿਹੜੀਆਂ ਚੀਜ਼ਾਂ ਨੇ ਮੈਨੂੰ ਉਹ ਕੀਤਾ ਗਾ। ਤੇ ਬਾਈ ਬਣ ਕੇ ਜਿਹੜਾ ਮੈਂ ਇੱਕ ਹੋਰ ਬੰਦਾ ਕਹਿੰਦਾ ਸੀ, ਕਹਿੰਦਾ ਬਾਈ ਲੱਗਦਾ ਉਹਦੇ ਨਾਲ ਡਰੋਪ ਦੁੱਧ ਮਤਲਬ ਕਿ ਨਿਕਲੂਗਾ। ਬਾਈ ਪਹਿਲਾਂ ਆਪਾਂ ਕਿਤੇ ਮਿਲ ਲੈਂਦੇ ਹਾਂ, ਪਹਿਲਾਂ ਤੂੰ ਘੁੱਟ ਕੇ ਦੇਖ ਲਈ ਉਹਦੇ ਚੋਂ ਨਿਕਲਦਾ ਕਿ ਨਹੀਂ ਨਿਕਲਦਾ। ਤੇ ਦੂਜੀ ਗੱਲ ਬਾਈ, ਮੈਨੂੰ ਵੀ ਇਹ ਚੀਜ਼ ਦੀਂਹਦੀ ਆ, ਮੈਨੂੰ ਸਾਰੇ ਚੀਜ਼ਾਂ ਦੀ ਫਿਕਰ ਆ, ਪਰ ਮੈਂ ਮੈਡੀਸਨ ਵੀ ਬਹੁਤ ਲੈਣੀ ਆ, ਤੁਹਾਨੂੰ ਸਾਰਿਆਂ ਜਣਿਆਂ ਨੂੰ ਦੱਸ ਸਕਦਾ, ਬਹੁਤ ਕੁਛ ਕਰ ਲਿਆ, ਪਰ ਜਦੋਂ ਉਹ ਪੁਰਾਣੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਗਲਤ, ਬਹੁਤ ਜ਼ਿਆਦਾ ਗਲਤ ਚੱਲਿਆ ਮੈਂ ਮੈਂ ਇਸ ਕਰਕੇ ਉਹ ਚੀਜ਼ ਪੱਕੀ ਬਣੀ ਵੀ ਆ। ਇਹਦਾ ਇੱਕ ਹੱਲ ਹੋ ਸਕਦਾ, ਜਾਂ ਮੈਂ ਸਰਜਰੀ ਕਰਾਊਂਗਾ, ਉਸ ਤੋਂ ਬਾਅਦ ਨਿਕਲ ਸਕਦੇ ਨੇ, ਕਿਉਂਕਿ ਮੈਂ ਬਹੁਤ ਮੈਡੀਸਨ ਲੈ ਲਈ ਆ, ਇਹ ਨਹੀਂ ਚੀਜ਼ ਖਤਮ ਹੋ ਰਹੀ, ਠੀਕ ਆ। ਹੁਣ ਚਾਹੇ ਮੈਂ ਕਰਾਂ ਚਾਹੇ ਨਾ ਕਰਾਂ, ਇਹ ਹਮੇਸ਼ਾ ਆਹ ਗੰਢਾਂ ਐਵੇਂ ਹੀ ਰਹਿਣਗੀਆਂ। ਸਰਜਰੀ ਕਰਾਊਂਗਾ ਤਾਂ ਇਹ ਖਤਮ ਹੋਣਗੀਆਂ। ਇਸ ਤੋਂ ਇਹ ਸਾਬਤ ਨਹੀਂ ਹੁੰਦਾ ਵੀ ਹਾਂ ਮੈਂ ਬਹੁਤ ਜ਼ਿਆਦਾ Steroids ਲੈਂਦਾ ਗਾ ਜਾਂ ਵੀ ਇਹ ਬਾਹਰ ਨੂੰ ਉੱਪੜੀਆਂ ਵੀਆਂ, ਠੀਕ ਆ ਨਾ ਦੋਸਤੋ। ਤੇ ਲੋਕਾਂ ਦੀਆਂ ਥੋੜ੍ਹੀਆਂ ਗੱਲਾਂ 'ਚ ਘੱਟ ਧਿਆਨ ਦਿਆ ਕਰੋ। ਤੇ ਬਾਕੀ ਬਾਈ ਬਣ ਕੇ ਯਾਰ ਮੈਂ ਕਹਿਣਾ ਗਾ, ਜੇ ਤੁਸੀਂ ਆਪ ਇੱਕ ਪਲੇਅਰ ਹੋ ਨਾ, ਤੁਸੀਂ ਦੂਜੇ ਪਲੇਅਰ ਨੂੰ ਪਲੀਜ਼ ਨਾ ਨਿੰਦੋ ਯਾਰ, ਕਿਉਂਕਿ ਤੁਸੀਂ ਤਾਂ ਯਾਰ ਹੋਰ ਆਮ ਬੰਦੇ ਸਮਝਣ ਨਾ ਸਮਝਣ, ਜਿਹੜਾ ਬੰਦਾ ਕਾ ਪਲੇਅਰ ਆ ਉਹ ਤਾਂ ਦੂਜੇ ਬੰਦੇ ਪਲੇਅਰ ਦੇ ਦਿਲ ਦੀ ਗੱਲ ਸਮਝ ਸਕਦਾ ਨਾ, ਕਿਉਂਕਿ ਸਾਰੇ ਉਹ ਵੀ ਮਿਹਨਤ ਕਰਦਾ, ਤੁਸੀਂ ਵੀ ਮਿਹਨਤ ਕਰਦੇ ਹੋ, ਤੇ ਤੁਸੀਂ ਉਹ 'ਤੇ ਤੂੰ ਤਾਂ ਲਾਉਣੇ, ਤੂੰ ਇਹ ਕਰਦਾ ਇਹ ਕਰਦਾ, ਤੁਸੀਂ ਉਹਦੀਆਂ ਕਦੇ ਚੰਗੀਆਂ ਗੱਲਾਂ ਚੱਕ ਕੇ ਦੇਖੋ ਨਾ ਵੀ ਉਹਨੇ ਕੀਤਾ ਕੀ, ਆਪਣੇ ਨੌਜਵਾਨ ਉਹਨੂੰ ਦੇਖ ਕੇ ਕੀ ਪ੍ਰੇਰਿਤ ਹੁੰਦੇ ਨੇ। ਫਿਰ ਆਪਾਂ ਕਹਿੰਦੇ ਆ ਸੋਸ਼ਲ ਮੀਡੀਆ 'ਤੇ ਗੰਦ ਆ, ਗੰਦੀਆਂ ਚੀਜ਼ਾਂ ਨੇ, ਕੀ ਕੋ ਸਾਰੇ ਇੱਧਰ ਨੂੰ ਹੋ, ਤੁਸੀਂ ਆਪ ਹੀ ਨਹੀਂ ਉਹ ਚੀਜ਼ਾਂ ਦੇਖਣਾ ਪਸੰਦ ਕਰਦੇ, ਠੀਕ ਆ ਨਾ। ਤੁਸੀਂ ਆਪ ਹੀ ਉਹ ਚੀਜ਼ਾਂ ਨਹੀਂ ਦੇਖਣਾ, ਤੁਸੀਂ ਆਪ ਹੀ ਗਲਤ ਚੀਜ਼ਾਂ ਨੂੰ ਪ੍ਰਮੋਟ ਕਰਦੇ ਹੋਗੇ, ਤਾਂ ਫਿਰ ਵਧੀਆ ਚੀਜ਼ਾਂ, ਪੋਜ਼ੀਟਿਵਿਟੀ ਚੀਜ਼ਾਂ ਕਿੱਥੋਂ ਆਉਣਗੀਆਂ? ਤੇ ਬਾਕੀ ਮੈਨੂੰ ਪਤਾ ਹੁਣ ਬਹੁਤ ਚੱਲਣਗੀਆਂ ਖਬਰਾਂ, ਮੁੱਦੇ ਉੱਠਣਗੇ ਵੀ ਹਾਂ ਬਾਈ ਉਹ ਕਰਦਾ ਸੀਗਾ, ਤੂੰ ਤਾਂ ਉਹ ਕਰਦਾ, ਕਮੈਂਟਾਂ 'ਚ ਵੀ ਕਰਨਗੇ। ਤੇ ਪਰ ਜਿਹੜਾ ਮੈਂ ਨਹੀਂ ਚਾਹੁੰਦਾ ਸੀਗਾ ਵੀ ਮੈਂ ਹੈ ਨਾ, ਚਲੋ ਮੇਰੇ ਮਨ 'ਚ ਆਇਆ ਵੀ ਯਾਰ ਮੈਨੂੰ ਨਹੀਂ ਇਹ ਚੀਜ਼ ਲੁਕੋ ਕੇ ਨਹੀਂ ਰੱਖਣੀ ਚਾਹੀਦੀ, ਦੱਸ ਦੇਣੀ ਚਾਹੀਦੀ, ਪਰ ਮੈਂ ਦੱਸਣਾ ਤੁਹਾਨੂੰ ਮੈਂ ਦੱਸਤਾ ਵੀ ਤਾਂ ਨਹੀਂ ਸੀ ਚਾਹੁੰਦਾ, ਮੈਂ ਨਹੀਂ ਸੀ ਚਾਹੁੰਦਾ ਵੀ ਯਾਰ ਕੱਲ੍ਹ ਨੂੰ ਜਵਾਕ ਖਰਾਬ ਹੋਣ, ਹੈ ਨਾ, ਵੀ ਉਹ ਵੀ ਮਤਲਬ ਕਿ ਇਹ ਚੀਜ਼ ਵੱਲ ਆਉਣ, ਕਿਉਂਕਿ ਬਹੁਤ ਲੋਕਾਂ ਦਾ ਨਾ ਕਈ ਵਾਰ ਆਪਣੇ ਜਿਹੜੀ ਚੀਜ਼ ਨੂੰ ਆਪਾਂ ਫੋਲੋ ਕਰਦੇ ਹੋਈਏ, ਸਮਝ ਲਾ ਮੈਂ ਕਿਸੇ ਨੂੰ ਫੋਲੋ ਕਰਦਾ, ਮੇਰੇ ਲਈ ਉਹ ਸਾਰਾ ਕੁਛ ਹੋ ਜਾਂਦਾ ਵੀ ਜਿਵੇਂ ਉਹ ਕਰਦਾ ਉਹ ਕਰਨਾ ਮੈਂ ਉਵੇਂ ਹੀ ਕਰੂੰਗਾ, ਠੀਕ ਆ, ਕਿਉਂਕਿ ਆਪਾਂ ਨੂੰ ਫੋਲੋ ਕਰਦੇ ਹੁੰਦੇ ਹਾਂ। ਮੈਂ ਇਹੀ ਚੀਜ਼ ਜਵਾਕਾਂ ਦਾ ਮਾਰੀ ਇਹ ਚੀਜ਼ ਕਦੇ ਰਿਵੀਲ ਮੈਂ ਬਾਰੇ ਟਿੱਪਣੀ ਵੀ ਨਹੀਂ ਸੀ ਕਰਨਾ ਚਾਹੁੰਦਾ, ਪਰ ਅੱਜ ਮੈਨੂੰ ਹੁਣ ਹਾਰ ਕੇ ਹਰਦੇ ਹੱਕ ਨੂੰ ਕਰਨੀ ਪੈ ਰਹੀ ਆ, ਕਿਉਂਕਿ ਬਹੁਤ ਹੀ ਗੱਲਾਂ ਉੱਡ ਰਹੀਆਂ ਨੇ ਆਹ ਚੀਜ਼ ਕਰਕੇ ਤਾਂ ਖਾਸ ਕਰਕੇ ਵੀ ਉਹ ਕਰਦਾ ਨਹੀਂ ਕਰਦਾ। ਤੇ ਬਾਕੀ ਤੁਸੀਂ ਦੱਸਿਓ ਤੁਹਾਡੀ ਰਾਏ ਕੀ ਆਗਾ। ਮੈਂ ਹੋ ਸਕਦਾ ਬਈ ਦੇਖੋ ਹਰੇਕ ਦੀ ਆਪੋ ਆਪਣੀ ਸੋਚ ਹੁੰਦੀ, ਆਪਣੇ ਬੰਦਾ ਜ਼ਿੰਦਗੀ ਜਿਹੀ ਚੀਜ਼ਾਂ ਹੁੰਦੀਆਂ ਨੇ ਹਨਾ, ਉਹਨਾਂ ਦੇ ਆਧਾਰਿਤ ਹੁੰਦਾ ਗਾ। ਹੁਣ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਸੀਗੀਆਂ ਵੀ ਹਾਂ ਮੈਂ ਉਦੋਂ ਪਹਿਲਾਂ ਮਜਬੂਰੀ ਦੇ ਵਿੱਚ ਜਾਂ ਮੈਨੂੰ ਉਦੋਂ ਪਤਾ ਨਹੀਂ ਸੀ, ਮੈਂ ਉਦੋਂ ਉਹ ਚੀਜ਼ਾਂ ਸਟਾਰਟ ਕੀਤੀਆਂ ਸੀ, ਠੀਕ ਆ, ਉਦੋਂ ਚੀਜ਼ਾਂ ਨਹੀਂ ਪਤਾ ਹੁੰਦੀਆਂ ਹੈਗੀਆਂ। ਇਸ ਕਰਕੇ ਮੈਂ ਤੁਹਾਨੂੰ ਐਂ ਕਹਿਣਾ ਵੀ ਕਿਸੇ ਤੂੰ ਲਾਉਣ ਤੋਂ ਪਹਿਲਾਂ ਆਪਾਂ ਉਹ ਚੀਜ਼ਾਂ ਬਾਰੇ ਜਾਣੀਏ, ਜਾਂ ਆਪਾਂ ਆਪਾਂ ਕਿਸੇ ਦੀ ਲਾਈਫ ਬਾਰੇ ਬੋਲਣਾ ਹੀ ਆਪਾਂ ਨੂੰ ਵਧੀਆ ਗੱਲਾਂ ਨਹੀਂ ਦਿੰਦੀਆਂ ਨਾ, ਬੋਲੋ ਹੀ ਨਾ, ਸਭ ਤੋਂ ਵਧੀਆ ਚੀਜ਼ ਆ। ਤੇ ਧੰਨਵਾਦ।